ਕਿਸਾਨਾਂ ਨੂੰ ਦੇਣਾ ਨਾ, ਕਿਸਾਨ ਫਿਰ ਕਮ- ਅਹ ਬੀਜ ਕੇ ਫਸਲ ਵੱਢ ਕੇ ਇਹਨਾਂ ਨੂੰ ਦਿੰਦੇ ਆ। ਕਿਸਾਨ ਤਾਂ ਆਪੇ ਹੀ ਮਾੜੇ ਆ। ਮੈਂ ਤਾਂ ਕਹਿੰਦੀ ਕਿਸਾਨ ਫਸਲ ਬੀਜਣ ਹੀ ਨਾ, ਆਪਦੇ ਖਾਣ ਜੋਗੀ ਬੀਜਿਆ ਕਰਨ, ਪਤਾ ਲੱਗ ਜੇ ਵੀ ਕਿੱਥੋਂ ਫਸਲ ਆਉਂਦੀ, ਕਿੱਥੋਂ ਕਣਕ ਆਉਂਦੀ ਆ ਤੇ ਕਿੱਥੋਂ ਝੋਨਾ ਆਉਂਦਾ, ਇਹਨਾਂ ਨੂੰ ਪਤਾ ਲੱਗੇ। ਪਰ ਕਿਸਾਨਾਂ ਨੂੰ ਦੇਣਾ ਨਾ, ਕਿਸਾਨ ਫਿਰ ਕਮ- ਅਹ ਬੀਜ ਕੇ ਫਸਲ ਵੱਢ ਕੇ ਇਹਨਾਂ ਨੂੰ ਦਿੰਦੇ ਆ। ਕਿਸਾਨ ਤਾਂ ਆਪੇ ਹੀ ਮਾੜੇ ਆ। ਮੈਂ ਤਾਂ ਕਹਿੰਦੀ ਕਿਸਾਨ ਫਸਲ ਬੀਜਣ ਹੀ ਨਾ, ਆਪਦੇ ਖਾਣ ਜੋਗੀ ਬੀਜਿਆ ਕਰਨ, ਪਤਾ ਲੱਗ ਜੇ ਵੀ ਕਿੱਥੋਂ ਫਸਲ ਆਉਂਦੀ, ਕਿੱਥੋਂ ਕਣਕ ਆਉਂਦੀ ਆ ਤੇ ਕਿੱਥੋਂ ਝੋਨਾ ਆਉਂਦਾ, ਇਹਨਾਂ ਨੂੰ ਪਤਾ ਲੱਗੇ। ਪਰ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਸੰਧਵਾਂ ਵਿਖੇ ਪਹੁੰਚਿਆ, ਜਿੱਥੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਉਹਨਾਂ ਵੱਲੋਂ ਸੰਕੇਤ ਦਿੱਤਾ ਜਾ ਰਿਹਾ ਕਿ ਅਸੀਂ ਵੱਡੀ ਲੜਾਈ ਲੜਾਂਗੇ, ਜੋ ਕਿ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਖੇਤਾਂ ਦੇ ਵਿੱਚ ਕਿਸਾਨਾਂ ਦੇ ਜਿਹੜਾ ਨਹਿਰੀ ਪਾਣੀ ਪਹੁੰਚਾ ਦਿੱਤਾ। ਇਸ ਮੰਗ ਨੂੰ ਲੈ ਕੇ ਪਹੁੰਚੇ ਹੋਏ ਆ ਕਿਸਾਨ ਕਿ ਸਾਡੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਪਹੁੰਚਾਇਆ ਜਾਵੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਕਿਸਾਨ ਆਗੂ ਮੌਜੂਦ ਆ। ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਾਈ ਜੀ, ਇੱਕ ਪਾਸੇ ਮਾਨ ਸਰਕਾਰ ਦਾਅਵਾ ਠੋਕ ਰਹੀ ਹੈ ਕਿ ਅਸੀਂ ਨਹਿਰੀ ਪਾਣੀ ਜਿਹੜਾ ਖੇਤਾਂ ਦੇ ਵਿੱਚ ਪਹੁੰਚਾ ਦਿੱਤਾ, ਤੁਹਾਡੇ ਵੱਲੋਂ ਦੂਜੇ ਪਾਸੇ ਸੰਧਵਾਂ ਸਾਹਿਬ ਦੇ ਜਿਹੜਾ ਗੇਟ ਅੱਗੇ ਧਰਨਾ ਦਿੱਤਾ ਜਾ ਰਿਹਾ, ਕੀ ਕਾਰਨ ਹੈ?
ਅਹ ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ। ਅੱਜ ਦਾ ਜਿਹੜਾ ਧਰਨਾ ਪੰਜਾਬ ਦੀਆਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਆ, ਕਿਉਂਕਿ ਇਹ ਪੰਜਾਬ ਦੀ ਸਰਕਾਰ ਨੂੰ ਜਗਾਉਣ ਵਾਸਤੇ ਹੈ।
ਹੂੰ ਹੂੰ
ਸੰਕੇਤਕ ਧਰਨਾ ਤਾਂ ਕਰਕੇ ਦਿੱਤਾ ਗਿਆ ਇਹ ਵੱਡੀ ਗਿਣਤੀ ਦੇ ਵਿੱਚ, ਤਾਂ ਕਿ ਜਿਹੜਾ ਨਹਿਰੀ ਪਾਣੀ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਟਾਹਰਾ ਮਾਰਦੀ ਸੀ ਵੀ ਅਸੀਂ ਪਾਣੀ ਬਹੁਤ ਦੇਤਾ, ਉਹਦੇ ਵਿੱਚ ਜਿਹੜਾ ਗਰਾਊਂਡ ਲੈਵਲ ਤੇ ਹੋਇਆ ਕੀ ਆ ਵੀ ਵੱਡੀ ਪੱਧਰ ਤੇ ਜਿਹੜਾ ਸਾਡਾ ਪਾਣੀ ਦਾ ਘਾਣ ਕੀ ਹੋਇਆ ਵੀ ਦੂਜੀਆਂ ਸਟੇਟਾਂ ਨੂੰ ਜਾ ਰਿਹਾ, ਪੰਜਾਬ ਦੇ ਜਿਹੜੇ ਲੋਕਾਂ ਨੂੰ ਪਾਣੀ ਚਾਹੀਦਾ ਉਹਨਾਂ ਕੋਲ ਤਾਂ ਖਾਲਿਆਂ ਦਾ ਪ੍ਰਬੰਧ ਵੀ ਹੈ ਨਹੀਂ।
ਹੂੰ ਹੂੰ
ਜਿਹੜੀ ਉਹ ਨਹਿਰਾਂ ਦੀ ਸਫਾਈ ਨਹੀਂ ਹੋਈ, ਉਹਨਾਂ ਦਾ ਪਾਣੀ ਦਾ ਜਿਹੜਾ ਮੰਦਾ ਹਾਲ ਆ, ਟੇਲਾਂ ਤੇ ਤਕਰੀਬਨ ਜਿੰਨੇ ਪਿੰਡਾਂ ਨੂੰ ਟੇਲਾਂ ਲੱਗਦੀਆਂ ਉਹਨਾਂ ਤੇ ਪਾਣੀ ਪੂਰਾ ਨਹੀਂ ਹੋਇਆ, ਉਹ ਵੱਡੀ ਸਮੱਸਿਆ ਹੈ।
ਹੂੰ ਹੂੰ
ਦੂਜੀ ਇਹਦੇ ਵਿੱਚ ਇੱਕ ਵੱਡਾ ਜਿਹੜਾ ਓਹਲਾ, ਇਸੇ ਪੰਜਾਬ ਦੀ ਸਰਕਾਰ ਨੇ ਇੱਕ ਨੋਟਿਸ ਜਾਰੀ ਕਰਤਾ ਪਹਿਲਾਂ ਸੀਜ਼ਨ ਤੋਂ ਕਿ ਜਿਹੜੇ ਜ਼ਮੀਨਾਂ ਨੂੰ ਮੋਘਾ ਲੱਗਦਾ ਉਹਨਾਂ ਨੂੰ ਦੂਜੇ ਮੋਘੇ 'ਚੋਂ ਜਾਂ ਖਾਲ ਲੱਗਦਾ ਉਹਨੂੰ ਕਿਤੇ ਹੋਰ ਪਾਈਪਲਾਈਨ ਜਾਂ ਅੱਡੋਂ ਮੋਘਾ ਨਹੀਂ ਦਿੱਤਾ ਜਾਊਗਾ, ਕਿਉਂਕਿ ਜਿਹੜੇ ਖਾਲ ਆ ਪੁਰਾਣੇ ਲੰਮੇ ਸਮੇਂ ਤੋਂ ਪਏ ਹੋਏ ਆ, ਉਹ ਬਹੁਤ ਲੰਮੇ ਸੀ, ਉਹ ਕਿਸੇ ਤੋਂ ਦਸ ਕਿੱਲੇ ਕਿਸੇ ਤੋਂ ਪੰਜਾਹ ਕਿੱਲੇ ਦੂਰ ਉਹ ਖਾਲੇ ਡੈੱਡ ਹੋ ਚੁੱਕੇ ਸੀ ਤੇ ਉਹਨਾਂ ਲੋਕਾਂ ਨੂੰ ਉਹ ਪਾਣੀ ਨਹੀਂ ਪਹੁੰਚਦਾ ਸੀ। ਉਹਨਾਂ ਦੇ ਮੰਗ ਉਠਾਉਣ ਤੇ ਵੀ ਸਾਨੂੰ ਸਾਡੇ ਜੇ ਨੇੜੇ ਕੱਸੀ ਆ, ਭਾਵੇਂ ਤੋਂ ਇੱਕ ਇੱਕ ਪਾਸੇ ਸੂਆ ਜਾਂ ਕੱਸੀ ਇੱਕ ਕਿੱਲਾ ਵਾੜ ਤੇ ਵੀ ਹੈ, ਤਾਂ ਪਰ ਉੱਥੋਂ ਵੀ ਉਹਨੂੰ ਪਾਣੀ ਨਹੀਂ ਦਿੱਤਾ ਜਾਂਦਾ ਸੀ ਕਿਉਂਕਿ ਨਕਸ਼ੇ 'ਚ ਉਹਨੂੰ ਉਹ ਖਾਲਾ ਲੱਗਦਾ ਸੀ। ਤੇ ਉਹ ਖਾਲੇ ਦਾ ਮਤਲਬ ਕੀ ਹੋਇਆ? ਜਿਹਦਾ ਪਾਣੀ ਨਹੀਂ ਪਹੁੰਚਦਾ ਸੀ। ਇਹ ਸਰਕਾਰ ਦਾ ਬਹੁਤ ਘਟੀਆਪਣ ਰਿਹਾ। ਐਵੇਂ ਹੀ ਜਿੰਨੀਆਂ ਸਾਡੀਆਂ ਪੰਜਾਬ ਦੀਆਂ ਰਹਿੰਦੀਆਂ ਮੰਗਾਂ ਤੇ ਜਿਹੜਾ ਬਿਜਲੀ ਦਾ ਇਹਨਾਂ ਨੇ ਕੀਤਾ ਸੀ, ਉਹਦੇ 'ਚ ਬਹੁਤ ਵੱਡਾ ਐਤਕੀ ਇਹਨਾਂ ਦਾ ਫੇਲੀਅਰ ਸਾਬਤ ਹੋਇਆ। ਜੇ ਬਿਜਲੀ ਦੋ ਹਜ਼ਾਰ ਚੌਦਾਂ ਦੇ ਵਿੱਚ ਲੋਕਾਂ ਨੂੰ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀ, ਜਿਹਨੂੰ ਪਹਿਲਾਂ ਨੋਟੀਫਿਕੇਸ਼ਨ ਦਿੱਤਾ ਲੋਕਾਂ ਤੋਂ ਡਿਮਾਂਡ ਨੋਟਿਸ ਭਰੇ ਸੀ ਕੁਛ ਗਿਣਤੀ 'ਚ, ਉਹ ਤੋਂ ਬਾਅਦ ਰਹਿ ਗਏ। ਹੁਣ ਥੋੜ੍ਹਾ ਜਿਹਾ ਸਮਾਂ ਵਧਾ ਕੇ ਪੰਜਾਬ ਸਰਕਾਰ ਨੇ ਉਹਨਾਂ ਲੋਕਾਂ ਨੂੰ ਫੇਰ ਉਹ ਭਰਨ ਵਾਸਤੇ ਕਿਹਾ, ਜੋ ਕਿ ਆਮ ਲੋਕਾਂ ਤੱਕ ਉਹ ਪਹੁੰਚੇ ਹੀ ਨਹੀਂ, ਉਹਨਾਂ ਨੂੰ ਨੋਟਿਸ ਹੀ ਨਹੀਂ ਦਿੱਤਾ ਗਿਆ। ਜੇ ਨੋਟਿਸ ਜਾਂਦਾ ਤਾਂ ਉਹ ਤਾਂ ਹੀ ਡਿਮਾਂਡ ਨੋਟਿਸ ਭਰਦੇ। ਉਹ ਜਦੋਂ ਹੁਣ ਮੌਕੇ ਤੇ ਲੋਕਾਂ ਨੂੰ ਪਤਾ ਲੱਗਾ ਡਿਮਾਂਡ ਭਰਨ ਉਹਦੀ ਡੇਟ ਖਤਮ ਹੋ ਗਈ। ਉਹ ਚਾਰ ਚਾਰ ਦਿਨ ਇੱਕ ਕਿਸਾਨ ਨੂੰ ਕਿਤੇ ਉਹ ਐਸਸੀ ਦੇ ਦਫ਼ਤਰ ਖੜਨਾ ਪੈਂਦਾ, ਕਿਤੇ ਜਾ ਕੇ ਬਠਿੰਡੇ ਖੜਨਾ ਪੈਂਦਾ, ਉਹਨਾਂ ਦੀਆਂ ਫਾਈਲਾਂ ਉਹ ਕੰਪਲੀਟ ਨਹੀਂ ਹੋਈਆਂ।
ਉਹ ਹੋਇਆ ਕੀ ਕਿ ਜਦੋਂ ਫਾਈਲਾਂ ਦਾ ਕੰਪਲੀਟ ਹੋ ਗਈਆਂ, ਕਨੈਕਸ਼ਨ ਫਿਰ ਅੱਧ ਵਿਚਾਲੇ ਰੁਲ ਜਾਣੇ। ਹਾਲਾਂਕਿ ਚਾਹੀਦਾ ਇਹ ਸੀ ਉਹਨਾਂ ਨੂੰ ਪੂਰਾ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਕਰਾ ਕੇ ਉਹਨਾਂ ਨੂੰ ਇੱਕ ਮਹੀਨੇ ਦਾ ਟਾਈਮ ਦਿੰਦੇ, ਤਾਂ ਜੋ ਜਿਹੜਾ ਉਹਦੀਆਂ ਫਾਈਲਾਂ ਦਾ ਪੇਪਰ ਵਰਕ ਕਰ ਲੈਂਦੇ, ਤਾਂ ਜੋ ਜਿਹੜਾ ਉਹਨਾਂ ਨੂੰ ਮੋਟਰ ਕਨੈਕਸ਼ਨ ਮਿਲ ਜਾਂਦੇ। ਉਹ ਤੋਂ ਮੋਟਰ ਕਨੈਕਸ਼ਨਾਂ ਦਾ ਵੱਡਾ ਘਾਣ ਹੈ, ਲੋਕਾਂ ਤੋਂ ਜਿਹੜੇ ਆਏ ਕਨੈਕਸ਼ਨ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ, ਇੱਕ ਸਿਫਾਰਸ਼ੀ ਲੋਕਾਂ ਨੂੰ ਦਿੱਤੇ ਜਾ ਰਹੇ ਆ। ਨਹਿਰਾਂ ਦਾ ਪਾਣੀ ਪੂਰਾ ਕਰਕੇ ਨਹੀਂ ਦਿੱਤਾ ਜਾਂਦਾ। ਬਰਸਾਤ ਵੈਸੇ ਹੀ ਲੇਟ ਹੋਈ ਹੈ, ਸਾਡੇ ਪੰਜਾਬ ਦੀਆਂ ਫਸਲਾਂ ਦਾ ਬਹੁਤ ਵੱਡਾ ਘਾਣ ਹੋਇਆ। ਤੇ ਕੁਦਰਤ ਨੇ ਮਿਹਰਬਾਨ ਹੋ ਕੇ ਜੇ ਮੀਂਹ ਪਿਆ ਤਾਂ ਅੱਜ ਉਹ ਲੋਕਾਂ ਨੂੰ ਆਸ ਬੱਝੀ ਆ ਵੀ ਸਾਡੇ ਚਾਰ ਮਣ ਦਾਣੇ ਹੋਣਗੇ। ਪਰ ਜੇ ਸਰਕਾਰ ਤੇ ਰਹਿੰਦੇ ਤਾਂ ਜਿਵੇਂ ਪਿਛਲੀ ਵਾਰੀ ਗੜੇਮਾਰੀ ਦਾ ਤੁਸੀਂ ਵੇਖਿਆ ਆਪਣੇ ਜੈਤੋ 'ਚ ਕੀ ਹਾਲ ਹੋਇਆ, ਅਜੇ ਤੱਕ ਉਹਨਾਂ ਦੇ ਪੈਸੇ ਨਹੀਂ ਪਏ। ਐਵੇਂ ਇਹਨਾਂ ਨੇ ਸਰਕਾਰ ਨੇ ਇਹ ਕਰਨਾ ਸੀ ਕਿ ਲੋਕਾਂ ਦੀਆਂ ਫਸਲਾਂ ਐਤਕੀ ਵੀ ਲੈ ਡੁੱਬਣੀਆਂ। ਇਸੇ ਤਰ੍ਹਾਂ ਜਿਹੜਾ ਸਾਡੇ ਪੰਜਾਬ ਦੇ ਅ, ਅਨੇਕਾਂ ਸਕੂਲ ਆ ਜਿਹੜੇ ਪ੍ਰਾਈਵੇਟ ਕਾਲਜ ਆ, ਉਹਨਾਂ ਨੂੰ ਅ, ਸਰਕਾਰੀ ਕਾਲਜਾਂ ਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ। ਬੀਐਸਸੀ ਕਾਲਜ ਆ ਸਾਡੇ ਫਰੀਦਕੋਟ ਦਾ, ਜਿਹੜਾ ਖੇਤੀਬਾੜੀ ਨਾਲ ਜੁੜਿਆ ਹੋਇਆ ਧੰਦਾ, ਉਹਨੂੰ ਵੀ ਇਹਨਾਂ ਨੇ ਪ੍ਰਾਈਵੇਟ ਕਰਤਾ। ਉੱਥੇ ਪ੍ਰਾਈਵੇਟ ਟੀਚਰ ਭਰਤੀ ਕਰਦੇ, ਜੋ ਬਹੁਤ ਮਾੜੀ ਗੱਲ ਹੈ, ਕਿਉਂਕਿ ਉਹਨਾਂ ਨੂੰ ਸਰਕਾਰੀ ਟੀਚਰ ਭਰਤੀ ਕਰਕੇ ਉਹਨੂੰ ਸਰਕਾਰੀ ਤੌਰ ਤੇ ਚਾਲੂ ਕਰਨਾ ਚਾਹੀਦਾ, ਕਿਉਂਕਿ ਇਹਨਾਂ ਨੇ ਵੱਡਾ ਜ਼ੋਰ ਲਾਇਆ ਸੀ ਕਿ ਅਸੀਂ ਜਿਹੜੇ ਸਿੱਖਿਆ ਕੇਂਦਰ ਆ ਉਹਨਾਂ ਨੂੰ ਉਤਸ਼ਾਹ ਕਰਾਂਗੇ, ਬੱਚਿਆਂ ਦੀ ਪੜ੍ਹਾਈ ਨੂੰ ਸੌਖੀ ਕਰਾਂਗੇ, ਪਰ ਹੋਇਆ ਉਹਦੇ ਉਲਟਾ। ਅੱਜ ਇਹਨਾਂ ਨੇ ਉਹ ਜਿਹੜੀ ਪੜ੍ਹਾਈ ਹੈ ਪ੍ਰਾਈਵੇਟ ਕਰਨ ਵੱਲ ਵ- ਵੱਧ ਜ਼ੋਰ ਲਾ ਰਹੀ ਹੈ।
ਪਰ ਇਹ ਤਾਂ ਕਹਿੰਦੇ ਕਿ ਪਹਿਲੀ ਸਰਕਾਰ ਆ, ਸਕੂਲਾਂ ਦੇ ਵਿੱਚ ਫ੍ਰੀ ਐਜੂਕੇਸ਼ਨ ਦਿੱਤੀ ਜਾ ਰਹੀ ਆ, ਲੱਖਾਂ ਰੁਪਇਆ ਜਿਹੜਾ ਖਰਚ ਕੀਤਾ, ਹੈੱਡ ਟੀਚਰਾਂ ਨੂੰ ਅਹਿਮਦਾਬਾਦ ਤੋਂ ਟ੍ਰੇਨਿੰਗ ਦਵਾਈ ਗਈ, ਪ੍ਰਿੰਸੀਪਲਾਂ ਨੂੰ ਸਿੰਗਾਪੁਰ ਤੋਂ ਟ੍ਰੇਨਿੰਗ ਦਵਾਈ ਗਈ, ਫਲੈਕਸ ਬੋਰਡ ਤੱਕ ਲਾ ਦਿੱਤੇ ਗਏ ਕਿ ਸਕੂਲਾਂ ਦੇ ਵਿੱਚ ਟੀਚਰ ਵੀ ਪੂਰੇ ਆ ਤੇ ਬੱਚਿਆਂ ਦਾ ਭਵਿੱਖ ਆ ਜਿਹੜਾ ਹੁਣ ਸੁਨਹਿਰਾ ਹੁੰਦਾ ਜਾ ਰਿਹਾ ਜੀ।
ਉਹ ਟ੍ਰੇਨਿੰਗ ਇਹਨਾਂ ਨੂੰ ਇਸ ਕੰਮ ਦੀ ਨਹੀਂ ਕਰਾਈ ਵੀ ਲੋਕਾਂ ਦਾ ਜਿਹੜਾ ਭਵਿੱਖ ਆ ਉਹਨੂੰ ਪੜ੍ਹਾਈ ਵੱਲ ਲਿਜਾਇਆ ਜਾਵੇ। ਉਹ ਟ੍ਰੇਨਿੰਗ ਇਸ ਕਰਕੇ ਕਰਾਈ ਹੈ ਕਿ ਪ੍ਰਾਈਵੇਟ ਟੀਚਰ ਤੁਸੀਂ ਕਿਵੇਂ ਭਰਤੀ ਕਰਨੇ ਆ, ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਵੱਲ ਕਿਵੇਂ ਲਿਜਾਣਾ। ਜਿਹੜੇ ਸਾਡੇ ਕਾਲਜ ਆ, ਤੁਸੀਂ ਅੱਜ ਮਹੀਨੇ ਤੋਂ ਉੱਪਰ ਹੋ ਗਿਆ ਸਾਡੇ ਸਟੂਡੈਂਟ ਨੂੰ ਧਰਨਾ ਲੱਗਾ ਬਰਜਿੰਦਰਾ ਕਾਲਜ 'ਚ, ਉੱਥੇ ਜਿਹੜਾ ਸਾਡਾ ਬੀਐਸਸੀ ਐਗਰੀਕਲਚਰ ਨੂੰ ਲੈ ਕੇ, ਤੇ ਉਹ ਤੁਸੀਂ ਆਪ ਹੀ ਵੇਖ ਲਓ ਵੀ ਅੱਜ ਵੀ ਉਹਦੀ ਪ੍ਰਾਈਵੇਟ ਭਰਤੀ ਕਰਨ ਵਾਸਤੇ ਇਹਨਾਂ ਨੂੰ ਪ੍ਰਸ਼ਾਸਨ ਦਾ ਸਹਾਰਾ, ਉੱਥੇ ਪੁਲਿਸ ਦਾ ਸਹਾਰਾ ਲੈ ਕੇ ਉਹ ਭਰਤੀ ਕਰ ਰਹੇ ਆ, ਹਾਲਾਂਕਿ ਉੱਥੇ ਸਰਕਾਰੀ ਭਰਤੀ ਹੋਣੀ ਚਾਹੀਦੀ ਸੀ।
ਪਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਉਹੀ ਗੁਰਦਿੱਤ ਸੇਖੋਂ ਤੇ ਆਮ ਆਦਮੀ ਪਾਰਟੀ ਡਿਪਟੀ ਸਪੀਕਰ ਕੁਲਤਾਰ ਸੰਧਵਾਂ ਉੱਥੇ ਧਰਨਾ ਲਾਉਂਦੇ ਰਹੇ ਇਸ ਖੇਤੀਬਾੜੀ ਐਗਰੀਕਲਚਰ ਦਾ ਜਿਹੜਾ ਪ੍ਰਾਈਵੇਟ ਦੇ ਸੰਸਥਾ ਨੂੰ ਲੈ ਕੇ।
ਇਹਨਾਂ ਲੋਕਾਂ ਦਾ ਕੀ ਨਾਮ ਹੈ? ਇਹਨਾਂ ਨੇ ਇੱਕ ਧਰਨੇ ਲਾਏ ਆ। ਸਾਡੇ ਲੋਕਾਂ ਨੂੰ ਵੀ ਇਹ ਹੁੰਦਾ ਸੀ ਇਹ ਧਰਨਿਆਂ 'ਚ ਬਹਿੰਦੇ ਪਤਾ ਸਾਡੇ ਆ, ਕਿੱਥੋਂ ਇਹ ਫਸੇ ਆ। ਹੋਇਆ ਕੀ, ਸਾਡੀ ਖੰਡ ਮਿੱਲ ਆ ਸਾਰੀ ਉਜਾੜਤੀ, ਅਨੇਕਾਂ ਦਰਖਤ ਕੱਟਿਆ। ਗੁਰਦਿੱਤ ਸੇਖੋਂ ਤੇ ਕੁਲਤਾਰ ਸੰਧਵਾਂ ਉੱਥੇ ਚੌਵੀ ਘੰਟੇ ਬੈਠੇ ਹੁੰਦੇ ਸੀ ਧਰਨਾ ਲਾ ਕੇ, ਇੱਕ ਵੀ ਦਰਖਤ ਨਹੀਂ ਰੋਕਿਆ ਗਿਆ ਇਹਨਾਂ ਤੋਂ। ਬੁੱਢੇ ਨਾਲੇ ਦਾ ਮਸਲਾ ਇਹਨਾਂ ਨੇ ਚੱਕਿਆ ਲੋਕਾਂ ਨੂੰ ਇੱਕ ਵੋਟਾਂ ਬਟੋਲਣ ਵਾਸਤੇ, ਜਿਹਦੇ 'ਚ ਇਹਨਾਂ ਦਾ ਡਟ ਕੇ ਫੇਲੀਅਰ ਹੋਇਆ। ਜੇ ਸਾਡੇ ਸੀ ਕਾਲਜ ਦਾ ਉਹ ਸੀ ਮੈਡੀਕਲ ਦਾ ਸੀ, ਤਾਂ ਤੁਸੀਂ ਪਿਛਲੇ ਦਿਨ ਹੀ ਵੇਖਿਆ ਹੀ ਉੱਥੇ ਕਿਹੜੇ ਉੱਥੇ ਏਸੀ ਚੱਲਦੇ ਆ, ਜਾਂ ਕੈਂਸਰ ਵਿਭਾਗ 'ਚ ਕਿਹੜੀਆਂ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਂਦੀਆਂ। ਜਦੋਂ ਸੱਤਾ ਦਾ ਰਾਜ ਭਾਗ ਇਹਨਾਂ ਲੋਕਾਂ ਦੇ ਹੱਥ ਆ ਜਾਂਦਾ, ਇਹ ਕਿਸੇ ਦੇ ਨਹੀਂ ਹੁੰਦੇ। ਇੱਕ ਪਹਿਲਾਂ ਗੱਲਾਂ ਸੁਣਾ ਕੇ ਜਾਂ ਸਾਡੇ ਧਰਨਿਆਂ ਦੇ ਵਿੱਚ ਬਹਿ ਕੇ ਲੋਕਾਂ ਨੂੰ ਇਹ ਵਿਖਾਉਂਦੇ ਆ ਵੀ ਅਸੀਂ ਲੋਕਾਂ ਦੇ ਆ, ਪਰ ਹੈ ਉਹਦੇ ਉਲਟ। ਬਦਲਾਅ ਕੀ ਹੈ? ਕਿਉਂਕਿ ਇਹਨਾਂ ਨੇ ਜਮਾਂ ਨੰਗੇ ਚਿੱਟੇ ਹੋ ਕੇ ਵਿਖਾਤਾ ਵੀ ਬਦਲਾਅ ਇਹ ਹੈ ਵੀ ਜਿਹੜਾ ਵੀ ਇਸ ਗਰਾਊਂਡ ਤੋਂ ਉੱਠ ਕੇ ਸਿਆਸਤ 'ਤੇ ਜਾ ਵੜਿਆ, ਉਹ ਲੋਕਾਂ ਦਾ ਨਹੀਂ ਹੁੰਦਾ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਕਿਸਾਨ ਜਥੇਬੰਦੀਆਂ ਦਾ ਤਾਂ ਕੰਮ ਹੀ ਆ ਵਿਰੋਧ ਕਰਨਾ, ਕਹਿੰਦੇ ਐਂਟੀ ਪਾਰਟੀਆਂ ਦੇ ਚੱਕੇ ਹੋਏ ਆ।
ਬਹੁਤ ਵਧੀਆ ਗੱਲ ਆ, ਉਹ ਵੀ ਪਹਿਲਾਂ ਚੱਕੇ ਹੋਏ ਸੀ। ਜੇ ਪਹਿਲਾਂ ਦਿੱਲੀ ਬੈਠੇ ਸੀ, ਅੰਨਾ ਹਜ਼ਾਰੇ ਨੇ ਮੋਰਚਾ ਲਾਇਆ ਜਿੱਥੋਂ ਇਹ ਪੈਦਾ ਹੋਏ ਆ, ਅੱਜ ਉਹ ਇਹੋ ਜਿਹੀਆਂ ਗੱਲਾਂ ਹੀ ਕਰਨਗੇ। ਹਰ ਧਰਨੇ ਦੀ ਸ਼ਾਨ ਬਣਨ ਵਾਸਤੇ ਵੀਹ ਕੇ ਲੋਕਾਂ ਤੋਂ ਧਰਨੇ ਦੇ ਵਿੱਚ ਬਹਿੰਦੇ ਹੁੰਦੇ ਸੀ। ਸ਼ਾਇਦ ਤੁਸੀਂ ਚੇਤਾ ਹੋਊਗਾ, ਸੰਘਰਸ਼ ਦੇ ਦੌਰਾਨ ਕਾਲਟੈਕਸ ਪੰਪ ਸਾਲ ਭਰ ਬੰਦ ਰਿਹਾ ਕੋਟਕਪੂਰੇ ਦਾ, ਤੇ ਇਹ ਕੁਲਤਾਰ ਸੰਧਵਾਂ ਵੀ ਬਹਾਨਾ ਬਣਾ ਕੇ ਵਿੱਚ ਆ ਕੇ ਬਹਿੰਦੇ ਹੁੰਦੇ ਸੀ, ਕਿਉਂਕਿ ਇਹ ਲੋਕਾਂ ਦਾ ਅਸੀਂ ਜਿਹੜਾ ਇੱਕ ਭਰੋਸਾ ਜਿੱਤ ਸਕੀਏ ਵੀ ਅਸੀਂ ਲੋਕਾਂ ਨਾਲ ਖੜੇ ਆ। ਪਰ ਅੱਜ ਲੋਕਾਂ ਨੂੰ ਨੰਗੇ ਚਿੱਟੇ ਹੋ ਕੇ ਪਤਾ ਲੱਗ ਗਿਆ ਇਹਨਾਂ ਦਾ ਵੀ ਇਹ ਕੀ ਚੀਜ਼ ਹੈ, ਕੀ ਕਰ ਰਹੇ ਆ।
ਤੁਸੀਂ ਫਰੀਦਕੋਟ ਮੈਡੀਕਲ ਕਾਲਜ ਦੀ ਗੱਲ ਕੀਤੀ ਆ, ਪਰ ਸੀਐਮ ਭਗਵੰਤ ਮਾਨ ਤਾਂ ਸੰਗਰੂਰ ਦੇ ਵਿੱਚ ਕੈਂਸਰ ਦਾ ਜਿਹੜਾ ਹਸਪੀਟਲ ਆ ਖੋਲਣ ਜਾ ਰਹੇ ਆ, ਕਹਿੰਦੇ ਪਹਿਲੀ ਸਰਕਾਰ ਆ ਜਿਹੜੀ ਲੋਕਾਂ ਦੇ ਨਾਲ ਸਿਹਤ ਸਹੂਲਤਾਂ ਦੀ ਗੱਲ ਕਰਦੀ ਹੈ।
ਇਹ ਇੱਕ ਡਰਾਮਾ ਭਗਵੰਤ ਮਾਨ ਨੇ ਜੋ ਕੀਤਾ ਹੁਣ ਤੱਕ, ਉਹ ਗਰਾਊਂਡ ਲੈਵਲ ਤੇ ਆਪਾਂ ਵੇਖਿਆ ਕੀ ਹੋਇਆ। ਇਹਨੇ ਤਾਂ ਪਿਛਲੀ ਦਿਨੀ ਜਦੋਂ ਮੰਨ ਲਾ ਕਣਕ ਦੀ ਫਸਲ ਆਈ ਸੀ ਤੇ ਸਾਡੀ ਉਹ ਵੀ ਚੱਕ ਕੇ ਪੰਜ ਘਰਾਣਿਆਂ ਨੂੰ ਜਿਹੜਾ ਖਰੀਦਣ ਦੀ ਮਨਜ਼ੂਰੀ ਦੇਤੀ ਸੀ, ਇਸੇ ਸੰਯੁਕਤ ਮੋਰਚੇ ਦੀ ਕਾਲ ਤੇ ਮੁੜ ਕੇ ਉਹਨੂੰ ਪਿੱਛੇ ਹਟਣਾ ਪਿਆ ਸੀ। ਇਹ ਤਾਂ ਪਲੇ ਪਲੇ ਬਿਆਨ ਦੇ ਕੇ ਉੱਥੇ ਨੋਟੀਫਿਕੇਸ਼ਨ ਜਾਰੀ ਕਰਤਾ, ਜਿਹੜੀਆਂ ਸਾਡੀਆਂ ਛੋਟੇ ਪਲਾਟ ਆ, ਕਨਾਲ ਤੋਂ ਘੱਟ ਜਗ੍ਹਾ ਵਾਲੀਆਂ, ਜਿਹੜੀਆਂ ਸਾਡੀਆਂ ਸੇਲ ਹੋਣ ਵਾਲੀਆਂ ਸੀ, ਜਿਨ੍ਹਾਂ ਤੇ ਉਹਨਾਂ ਨੂੰ ਐਨਓਸੀ ਲੈਣੀ ਪੈਂਦੀ ਸੀ, ਇਹਨਾਂ ਨੇ ਉਹਨੂੰ ਵੀ ਕਹਿਤਾ ਵੀ ਨਹੀਂ ਲੈਣੀ ਪਊਗੀ, ਪਰ ਉਹ ਵੋਟਾਂ ਵੀ ਲੰਘ ਗਈਆਂ, ਅੱਜ ਤਾਈਂ ਉਹ ਵੇਖ ਲਓ ਕਿੱਥੇ ਆ। ਕਿਉਂਕਿ ਇੱਕ ਭਕਾਈ ਮਾਰਨੀ, ਕਮੇਡੀ ਕਲਾਕਾਰਾਂ ਵਾਲਾ ਕੰਮ ਕਰਦੇ ਆ ਵੀ ਉੱਥੇ ਇੱਕ ਬਿਆਨ ਦੇਤਾ ਤੇ ਛੇ ਮਹੀਨੇ ਲੰਘਾ ਲਏ, ਉਹ ਕੰਮ ਆ। ਉਹ ਲੋਕਾਂ ਨੇ ਇਹਨਾਂ ਨੂੰ ਮਜ਼ਾ ਐਮਪੀ ਇਲੈਕਸ਼ਨ 'ਚ ਚਖਾਇਆ ਚੰਗੀ ਤਰ੍ਹਾਂ, ਤੇ ਆਉਣ ਵਾਲੇ ਟਾਈਮ 'ਚ ਦੱਸਣਗੇ ਇਹਨਾਂ ਨੂੰ।
ਤੁਸੀਂ ਕਹਿੰਦੇ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਦੱਸਣਗੇ, ਪਰ ਜਲੰਧਰ ਦੇ ਵਿੱਚ ਜਿਮਨੀ ਚੋਣ ਆ ਜਿਹੜੀ ਜਿੱਤਦੇ ਆ, ਬਹੁਮਤ ਭਾਰੀ ਮਤ ਦੇ ਨਾਲ ਆ ਜਿਹੜਾ ਜਿੱਤਦੇ ਆ, ਲੋਕ ਵੋਟਾਂ ਪਾਉਂਦੇ ਆ ਇਹਨਾਂ ਨੂੰ।
ਤੁਸੀਂ ਘਰੇ ਵੀ ਤੁਸੀਂ ਮੀਡੀਆ ਨਾਲ ਰਿਲੇਟਿਵ ਹੋ, ਮੀਡੀਆ ਦਾ ਕੰਮ ਕਰ, ਤੁਹਾਨੂੰ ਚੰਗੀ ਤਰ੍ਹਾਂ ਪਤਾ ਵੀ ਜਲੰਧਰ ਦੇ ਵਿੱਚ ਕੀ ਹੋਇਆ।
ਚੰਗੇ ਕੰਮ ਕੀਤੇ ਆ ਤਾਂ ਹੀ ਲੋਕਾਂ ਨੇ ਵੋਟਾਂ ਪਾਈਆਂ।
ਸਾਡੀਆਂ ਟ੍ਰੇਨ ਯੂਨੀਅਨਾਂ, ਸਾਡੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ ਜਾਂ ਸਾਡੇ ਜਿਹੜੇ ਉੱਥੇ ਪੈਨਸ਼ਨ ਯੂਨੀਅਨ ਆ, ਜਿਨ੍ਹਾਂ ਨੂੰ ਇੱਥੋਂ ਤੱਕ ਕਿਹਾ ਗਿਆ ਕਿ ਭਗਵੰਤ ਮਾਨ ਮੈਂ ਜਲੰਧਰ ਦੇ ਵਿੱਚ ਬਹਿ ਕੇ ਤੁਹਾਡੇ ਲੋਕਾਂ ਦੀ ਗੱਲ ਸੁਣੂਗਾ, ਅੱਜ ਉਹੀ ਸਾਰੇ ਫਿਰ ਦੁਬਾਰਾ ਧਰਨੇ ਤੇ ਬੈਠੇ ਆ, ਰੌਲਾ ਪਾ ਰਹੇ ਆ। ਉਹਨਾਂ ਨੂੰ ਪਤਾ ਵੀ ਇੱਕ ਜਾਂਦੀ ਆ ਸਾਡੇ ਨਾਲ ਫਿਰ ਚੋਟ ਕਰ ਗਿਆ। ਡਰਾਮੇਬਾਜ਼ ਬੰਦਾ ਹਰ ਟਾਈਮ ਨਵੀਂ ਤੋਂ ਨਵੀਂ ਚੁਟਕਲਾ ਸੁਣਾ ਕੇ ਲੋਕਾਂ ਨੂੰ ਭਰਮਾ ਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਦੀ ਆਈ ਹੈ ਸਰਕਾਰ ਆ, ਇਹ ਕਦੇ ਕਾਮਯਾਬ ਨਹੀਂ ਹੈ।
ਹਾਂਜੀ ਭੈਣ, ਧਰਨਾ ਲਾਉਣਾ ਪੈ ਜਾ ਪੈ ਰਿਹਾ ਇੱਥੇ ਡਿਪਟੀ ਸਪੀਕਰ ਕੁਲਤਾਰ ਸੰਧਵਾਂ ਦੇ ਆਏ ਹੋ, ਪਰ ਦੂਜੇ ਪਾਸੇ ਮਾਨ ਸਰਕਾਰ ਜਿਹੜੀ ਟਾਰਾ ਮਾਰ ਰਹੀ ਹੈ, ਕਹਿ ਰਹੀ ਹੈ ਕਿ ਇਸ ਖੇਤਾਂ ਦੇ ਵਿੱਚ ਪਾਣੀ ਪਹੁੰਚਾ ਦਿੱਤਾ, ਨਹਿਰਾਂ ਦੇ ਪਹਿਲੀ ਸਰਕਾਰ ਹੈ।
ਜੀ ਸਰਕਾਰ ਦੇ ਹੀ ਇਹ ਸਾਰੇ ਹੈਗੀ ਕਰਨੀ ਭਰਨੀ ਜਿਹੜੇ ਅਸੀਂ ਧਰਨੇ ਲਾਉਣੇ ਆ ਇੱਥੇ। ਸਾਨੂੰ ਕਿਹੜਾ ਚਾਅ ਆਉਂਦਾ, ਸ਼ੌਂਕ ਆਉਂਦਾ ਵੀ ਅਸੀਂ ਗਰਮੀ ਵਿੱਚ ਬੈਠੀਏ? ਪਾਣੀ ਪੂਰਾ ਫਸਲਾਂ ਨੂੰ ਮਿਲਦਾ ਹੁੰਦਾ ਤੇ ਸਾਨੂੰ ਅੱਜ ਕੀ ਜ਼ਰੂਰਤ ਸੀਗੀ ਵੀ ਇੱਥੇ ਬੈਠਣ ਦੀ?
ਹੂੰ ਹੂੰ
ਇਹ ਸਰਕਾਰਾਂ ਦਾ ਹੀ ਸਾਰਾ ਕਰਨੀ ਭਰਨੀ ਜੋ ਵੀ ਸਰਕਾਰਾਂ ਦੀ ਆ, ਸਾਨੂੰ ਬੈਠਣਾ ਪੈਂਦਾ। ਸਾਨੂੰ ਆਪਦੇ ਛੋਟੇ ਛੋਟੇ ਮਸਲਿਆਂ ਲਈ ਵੀ ਧਰਨੇ ਲਾਉਣੇ ਪੈਂਦੇ ਆ, ਬੱਚਿਆਂ ਦੇ ਭਵਿੱਖ ਲਈ ਵੀ ਧਰਨੇ ਲਾਉਣੇ ਪੈਂਦੇ ਆ, ਪਾਣੀਆਂ ਫਸਲਾਂ ਲਈ ਵੀ ਧਰਨੇ ਲਾਉਣੇ ਪੈਂਦੇ। ਇਦੂ ਦੱਸੋ ਮੰਦਭਾਗੀ ਕੀ ਖਬਰ ਹੋਊਗੀ, ਹਨਾ?
ਬੱਚਿਆਂ ਦੇ ਭਵਿੱਖ ਲਈ ਤਾਂ ਸੀਐਮ ਭਗਵੰਤ ਮਾਨ ਨੂੰ ਚੁਣ ਲਿਆ, ਆਮ ਘਰਾਂ ਦਾ ਧੀਆਂ ਪੁੱਤ ਆ, ਕਿਸਾਨਾਂ ਦਾ ਪੁੱਤ ਆ, ਕਹਿੰਦਾ ਮੈਨੂੰ ਬਹੁਤ ਪਤਾ ਜੀ।
ਹਾਂਜੀ ਹਾਂਜੀ ਪਤਾ, ਤਾਂ ਹੀ ਤਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਹੋਈ ਜਾਂਦੀ ਆ। ਮੈਂ ਹਰ ਵਾਰ ਇਹੀ ਗੱਲ ਦੁਹਰਾਉਣੀ ਆ ਵੀ ਸਾਡੇ ਭਗਵੰਤ ਮਾਨ ਨੇ ਕੀ ਕੀਤਾ? ਉਹਨੇ ਬੱਚੇ ਤਾਂ ਸਾਡੇ ਚਿੱਟੇ ਤੇ ਲਾਤੇ।
ਹੂੰ
ਸਾਨੂੰ ਪਤਾ ਪਿੰਡਾਂ ਵਿੱਚ ਆ ਕੇ ਇੱਕ ਵਾਰੀ ਗੇੜਾ ਕੱਢੇ, ਰੈਲੀ ਕਰੇ ਪਿੰਡਾਂ ਵਿੱਚ, ਜਦੋਂ ਵੋਟਾਂ ਦੇ ਸਮੇਂ ਰੈਲੀ ਕਰਦਾ, ਹੁਣ ਆ ਕੇ ਕਰੇ, ਦੇਖੇ ਸਾਡੇ ਪੰਜਾਬ ਦਾ ਕੀ ਹਾਲ ਆ, ਸਾਡੇ ਛੋਟੇ ਛੋਟੇ ਬੱਚਿਆਂ ਦਾ ਕੀ ਹਾਲ ਆ। ਇੱਕ ਵਾਰੀ ਆ ਕੇ ਅਸੀਂ ਮਾਨ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਇੱਕ ਵਾਰੀ ਰੈਲੀ ਕੱਢੇ ਤੇ ਸਾਡੇ ਆ ਕੇ ਪਿੰਡਾਂ ਦਾ ਹਾਲ ਵੇਖੇ।
ਸੀਐਮ ਭਗਵੰਤ ਮਾਨ ਕਹਿੰਦੇ ਚਿੱਟਾ ਤਾਂ ਅਕਾਲੀ ਦਲ ਨੇ ਲੈ ਕੇ ਆਂਦਾ ਸੀ, ਅਸੀਂ ਤਾਂ ਖਤਮ ਕਰਨ ਤੇ ਲੱਗੇ ਹੋਏ ਹਾਂ।
ਅਕਾਲੀ ਦਲ ਨੇ ਲੈ ਕੇ ਆਂਦਾ ਸੀ, ਪਰ ਉਹ ਪਰਦੇ 'ਚ ਸੀ, ਇਹਨੇ ਸ਼ਰੇਆਮ ਵੇਚਣਾ ਸ਼ੁਰੂ ਕਰਤਾ। ਫਰਕ ਇੰਨਾ ਹੀ ਹੈ, ਫਰਕ ਕੋਈ ਜ਼ਿਆਦਾ ਨਹੀਂ ਹੈਗਾ। ਇਹ ਸਰਕਾਰਾਂ ਤੋਂ ਤਾਂ ਇਹੀ ਉਮੀਦ ਰੱਖਣੀ ਸੀ, ਉਹ ਪੂਰੀ ਹੋਈ ਜਾਂਦੀ ਆ। ਵੀ ਆਉਣ ਵਾਲੀ ਪੀੜ੍ਹੀ ਤਾਂ ਸਾਡੀ ਖਤਮ ਕਰਤੀ, ਸਾਡੀਆਂ ਫਸਲਾਂ ਵੀ ਖਰਾਬ ਹੋਈ ਜਾਂਦੀਆਂ, ਪਾਣੀ ਨਹੀਂ ਸਾਨੂੰ ਪੂਰਾ ਮਿਲ ਰਿਹਾ, ਵੀ ਅਸੀਂ ਜਾਈਏ ਕਿੱਧਰ?
ਹੂੰ
ਵੀ ਕਿਸਾਨਾਂ ਨਾਲ ਹੀ ਕਿਉਂ ਧੱਕਾ ਹੁੰਦਾ ਹਰ ਵਾਰ?
ਹੂੰ
ਵੀ ਅਸੀਂ ਹੀ ਕਿਉਂ ਨਹੀਂ ਚੰਗੇ ਲੱਗਦੇ ਸਰਕਾਰ ਨੂੰ? ਵੀ ਕਾਰਨ ਕੀ ਇਹ ਚੀਜ਼ ਦਾ ਸਾਨੂੰ ਕੋਈ ਹਜੇ ਤੱਕ ਸਮਝ ਨਹੀਂ ਆਈ। ਸਾਡੀ ਪੀੜ੍ਹੀ ਦੀ ਪੀੜ੍ਹੀ ਰੁੱਲ ਗਈ ਇਸ ਚੀਜ਼ ਨੂੰ ਪਤਾ ਕਰਦੀ ਹੋਈ ਵੀ ਕਿਸਾਨਾਂ ਦੀ ਕਿਸਮਤ ਵਿੱਚ ਇੰਨਾ ਕਿਉਂ ਲਿਖਿਆ ਹੋਇਆ ਵੀ ਜੱਟ ਦੀ ਕਹਿੰਦੇ ਜੂਨ ਬੁਰੀ ਆ, ਵੀ ਵਾਕਿਆ ਹੀ ਬੁਰੀ ਆ। ਅੱਜ ਦੀ ਕੰਡੀਸ਼ਨ ਵੇਖ ਕੇ ਲੱਗਦਾ ਵੀ ਜੱਟ ਦੀ ਜੂਨ ਵਾਕਿਆ ਹੀ ਬੁਰੀ ਆ, ਸੁਣਦੇ ਹੁੰਦੇ ਸੀ।
ਨਾਲੇ ਕਹਿੰਦੇ ਕਿਸਾਨ ਆ ਜਿਹੜੇ ਪਾਣੀ ਆ ਜਿਹੜਾ ਵੱਧ ਮਕਾਉਂਦੇ ਆ ਜੀ, ਝੋਨਾ ਲਾਉਂਦੇ ਆ, ਝੋਨੇ ਦੀ ਫਸਲ ਆ ਜਿਹੜੀ ਆਪ ਖਾਂਦੇ ਨਹੀਂ ਹੈਗੇ, ਕਿਸਾਨਾਂ ਨੂੰ ਦੋਸ਼ ਦੇ ਰਹੇ ਆ ਜੀ।
ਹਾਂ, ਕਿਸਾਨਾਂ ਨੂੰ ਦੇਣਾ ਨਾ, ਕਿਸਾਨ ਫਿਰ ਬੀਜ ਕੇ ਫਸਲ ਵੱਢ ਕੇ ਇਹਨਾਂ ਨੂੰ ਦਿੰਦੇ ਆ।
ਹੂੰ
ਕਿਸਾਨ ਤਾਂ ਆਪੇ ਹੀ ਮਾੜੇ ਆ। ਮੈਂ ਤਾਂ ਕਹਿੰਦੀ ਕਿਸਾਨ ਫਸਲ ਬੀਜਣ ਹੀ ਨਾ, ਆਪਦੇ ਖਾਣ ਜੋਗੀ ਬੀਜਿਆ ਕਰਨ, ਪਤਾ ਲੱਗ ਜੇ ਵੀ ਕਿੱਥੋਂ ਫਸਲ ਆਉਂਦੀ, ਕਿੱਥੋਂ ਕਣਕ ਆਉਂਦੀ ਆ ਤੇ ਕਿੱਥੋਂ ਝੋਨਾ ਆਉਂਦਾ, ਇਹਨਾਂ ਨੂੰ ਪਤਾ ਲੱਗੇ।
ਹੂੰ
ਪਰ ਸਾਡੀ ਮਜਬੂਰੀ ਆ, ਅਸੀਂ ਵੀ ਆਪਦੇ ਬੱਚੇ ਪਾਲਣੇ ਆ, ਸਾਨੂੰ ਇਹ ਖੇਤੀ ਕਰਨੀ ਪੈਂਦੀ ਆ।
ਹੂੰ ਪਰ ਸਰਕਾਰ ਤਾਂ ਕਹਿ ਰਹੀ ਹੈ ਕਿ ਵੱਖ-ਵੱਖ ਜਿਹੜੀਆਂ ਫਸਲਾਂ ਉਹ ਬੀਜੀਆਂ ਜਾਣ ਤਾਂ ਜੋ ਪਾਣੀ ਦੀ ਜਿਹੜੀ ਮਾਤਰਾ ਉਹ ਜ਼ਿਆਦਾ ਘਟਦੀ ਜਾ ਰਹੀ ਹੈ ਦਿਨ ਬ ਦਿਨ, ਇਸ ਨੂੰ ਲੈ ਕੇ।
ਹਾਂਜੀ, ਮੰਨ ਲਓ ਚਲੋ ਅਸੀਂ ਇਹ ਗੱਲ ਨਾਲ ਸਹਿਮਤ ਹੋ ਜਾਂਦੇ ਹਾਂ, ਕੀ ਫਿਰ ਸਾਡੀਆਂ ਇਹ ਮੰਗਾਂ ਨੇ ਜਿਹੜੀਆਂ ਸਾਰੀਆਂ ਪੂਰੀਆਂ ਹੋਣਗੀਆਂ?
ਹੂੰ
ਅਸੀਂ ਮੰਨਣ ਨੂੰ ਤਿਆਰ ਹੋ ਜਾਂਦੇ ਹਾਂ, ਸਾਡੇ ਨਾਲ ਮੀਟਿੰਗ ਕਰੇ, ਕਿ ਉਸ ਤੋਂ ਬਾਅਦ ਵੀ ਸਾਨੂੰ ਇਹ ਚੀਜ਼ ਵਾਸਤੇ ਧਰਨਾ ਨਹੀਂ ਲਾਉਣਾ ਪੈਣਾ, ਪਰ ਲਾਉਣਾ ਪਏਗਾ।
ਹੂੰ
ਇਹ ਸਰਕਾਰ ਸਭ ਇੱਕ ਸਿਆਸਤ ਖੇਡਦੀ ਹੈ ਕਿਸਾਨਾਂ ਨਾਲ। ਭੋਲੇ ਭਾਲੇ ਹੁੰਦੇ ਕਿਸਾਨ, ਅਨਪੜ੍ਹ ਹੁੰਦੇ, ਇਹਨਾਂ ਨੂੰ ਨਹੀਂ ਪਤਾ ਹੁੰਦਾ, ਜਿਵੇਂ ਕਹਿਤਾ ਉਵੇਂ ਮਗਰ ਲੱਗ ਜਾਂਦੇ ਆ। ਵੀ ਬਸ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਸਾਡੇ ਲਈ ਇਦੋਂ ਮੰਦਭਾਗੀ ਖਬਰ ਕੋਈ ਵੀ ਨਹੀਂ ਵੀ ਅੱਜ ਸਾਨੂੰ ਪਾਣੀ ਵਾਸਤੇ ਵੀ ਧਰਨਾ ਲਾਉਣਾ ਪਿਆ।
ਇੱਕ ਪਾਸੇ ਮਾਨ ਸਰਕਾਰ ਕਹਿ ਰਹੀ ਹੈ ਕਿ ਖੇਤਾਂ ਦੇ ਵਿੱਚ ਅਸੀਂ ਪਾਣੀ ਪਹੁੰਚਾ ਦਿੱਤਾ, ਦੂਜੇ ਪਾਸੇ ਤੁਹਾਡੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ, ਸੰਕੇਤ ਦਿੱਤਾ ਜਾ ਰਿਹਾ, ਵੱਡੀ ਲੜਾਈ ਲੜਨ ਜਾ ਰਹੇ ਹੋ।
ਹਾਂਜੀ, ਅੱਗੇ ਭੈਣ ਜੀ ਮੇਰੇ ਤੋਂ ਪਹਿਲਾਂ ਦੱਸ ਗਏ ਆ ਵੀ ਅੱਜ ਕਿੰਨੀ ਗਰਮੀ ਆ, ਤਪਸ਼ ਦੇ ਵਿੱਚ ਸਾਰੇ ਲੋਕ ਆ ਖੜੇ ਆ। ਜੇ ਪਾਣੀ ਲੋਕਾਂ ਨੂੰ ਮਿਲਦਾ ਹੋਵੇ ਤਾਂ ਫਿਰ ਕੀ ਲੋੜ ਆ ਧਰਨੇ ਲਾਉਣ ਦੀ ਸਰਕਾਰਾਂ ਦੇ? ਅਸੀਂ ਫਿਰ ਕਹੀਏ ਵੀ ਸਰਕਾਰਾਂ ਬਹੁਤ ਵਧੀਆ ਜੇ ਪਾਣੀ ਮਿਲਦਾ ਹੋਵੇ।
ਹੂੰ
ਆਪਾਂ ਪਿੱਛੇ ਬਾਰਿਸ਼ਾਂ ਨਹੀਂ ਪਈਆਂ, ਲੋਕਾਂ ਦੇ ਝੋਨੇ ਜਾ ਕੇ ਦੇਖਣ ਵਾਲੇ ਸੀ, ਜੇ ਆ ਬਾਰਿਸ਼ ਨਾ ਪੈਂਦੀ ਤਾਂ ਲੋਕਾਂ ਦਾ ਬੁਰਾ ਹਾਲ ਸੀਗਾ। ਤੋ ਇਸ ਕਰਕੇ ਧਰਨੇ ਜਿਹੜੇ ਲਾਉਣੇ ਕੋਈ ਸਾਡਾ ਕੋਈ ਸ਼ੌਕ ਨਹੀਂ ਗਾ। ਤੇ ਹੋਰ ਵੀ ਜਿਹੜੇ ਆਪਾਂ ਦੇਖਦੇ ਆ ਵੀ ਜਿਹੜਾ ਨਿੱਜੀਕਰਨ ਬਿਜਲੀ ਬੋਰਡ ਦਾ ਕੀਤਾ ਜਾ ਰਿਹਾ, ਅਸੀਂ ਦੇਖਦੇ ਆ ਕਿ ਜਿਹੜੇ ਜਿਹੜੇ ਸਮਾਰਟ ਮੀਟਰ ਲੱਗ ਰਹੇ ਆ ਘਰਾਂ ਦੇ ਵਿੱਚ, ਉਹ ਤੁਸੀਂ ਦੇਖੋਗੇ ਕਿ ਉਹਨਾਂ ਦੀ ਕੋਈ ਰੀਡਿੰਗ ਲੈਣ ਨਹੀਂ ਜਾਊਗਾ।
ਹੂੰ
ਉਹ ਰੀਡਿੰਗ ਦਫ਼ਤਰ ਦੇ ਵਿੱਚ ਹੀ ਰੀਡਿੰਗ ਆ ਜਾਣੀ ਆ, ਉੱਥੋਂ ਹੀ ਉਹਨਾਂ ਨੇ ਰੀਡਿੰਗ ਲੈ ਕੇ ਤੁਹਾਨੂੰ ਬਿੱਲ ਮੈਸੇਜ ਕਰ ਦੇਣਾ। ਹੁਣ ਜਿਹੜੇ ਮੀਟਰ ਲੱਗ ਰਹੇ ਆ ਉਹਨਾਂ ਦਾ ਕੋਈ ਬਿੱਲ ਨਹੀਂ ਘਰਾਂ ਆਪਣੇ ਜਾਣਾ, ਨਾ ਉੱਥੇ ਕਿਸੇ ਨੇ ਰੀਡਿੰਗ ਲੈਣ ਜਾਣਾ। ਜਿਵੇਂ ਅੱਗੇ ਆਪਣੇ ਰੀਡਿੰਗ ਲੈਣ ਜਾਂਦੇ ਸੀ, ਕਿਸੇ ਨੇ ਰੀਡਿੰਗ ਨਹੀਂ ਉਹਨਾਂ ਦੀ ਲਿਆਉਣੀ। ਉਹ ਹੌਲੀ ਹੌਲੀ ਕਰਕੇ ਜਿਵੇਂ ਨਵੇਂ ਮੀਟਰ ਲੱਗ ਰਹੇ ਆ ਉਹ ਵੀ ਸਾਰੇ ਸਮਾਰਟ ਮੀਟਰ, ਤੇ ਜਿਹੜੇ ਮੀਟਰ ਸੜ ਜਾਂਦੇ ਜਾਂ ਖਰਾਬ ਕੋਈ ਹੋ ਗਿਆ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਉਹ ਬਦਲ ਕੇ ਜਿਹੜੇ ਸਮਾਰਟ ਮੀਟਰ ਲਾ ਰਹੇ, ਉਹ ਹੌਲੀ ਹੌਲੀ ਸਾਰੇ ਜਦੋਂ ਲੱਗ ਗਏ ਤਾਂ ਇਹਨਾਂ ਨੇ ਫਿਰ ਜਿਹੜਾ ਆਪਣਾ ਜਿਵੇਂ ਆਪਾਂ ਨੂੰ ਜੀਓ ਨੇ ਸਿਮ ਦਿੱਤੇ ਸੀਗੇ, ਉਦੋਂ ਇਹਨਾਂ ਨੇ ਬੜਾ ਕਿਹਾ ਵੀ ਯਾਰ ਤੁਹਾਨੂੰ ਫ੍ਰੀ ਸਿਮ ਦਿਆਂਗੇ, ਤੁਹਾਨੂੰ ਮਤਲਬ ਨੈੱਟ ਵੀ ਦੋ ਮਹੀਨੇ ਤੁਹਾਡਾ ਫ੍ਰੀ। ਬੜਾ ਆਪਣੇ ਲੋਕਾਂ ਨੇ ਬੜੇ ਲਵਾਏ ਵੀ ਬੜਾ ਵੀ ਆਪਾਂ ਲਓ ਕਨੈਕਸ਼ਨ ਵੀ ਇਹ ਤਾਂ ਆਪਾਂ ਨੂੰ ਫ੍ਰੀ ਮਿਲਣ ਲੱਗੇ ਆ। ਪਰ ਹੋਇਆ ਕਿ ਹੁਣ ਆਪਾਂ ਦੇਖਦੇ ਵੀ ਜੀਓ ਉਹਦੇ ਨਾਲੋਂ ਟੱਪ ਗਿਆ। ਹੁਣ ਲੋਕ ਉਹ ਜਿਵੇਂ ਕਿਸੇ ਨੂੰ ਬੰਦੇ ਨੂੰ ਅਮਲ ਤੇ ਲਾ ਲੈਂਦੇ ਆ, ਉਹ ਅਮਲ ਤੇ ਲਾ ਲਿਆ ਵੀ ਹੁਣ ਤੁਸੀਂ ਪਛਾਣ, ਹੁਣ ਆਪਾਂ ਫੋਨ ਤੋਂ ਕੋਈ ਵੀ ਬੰਦਾ ਰਹਿ ਨਹੀਂ ਸਕਦਾ, ਤੇ ਉਹਨਾਂ ਨੇ ਜਿਹੜਾ ਇਹਦਾ ਵਧਾਤਾ। ਇਸੇ ਤਰ੍ਹਾਂ ਜਿਹੜਾ ਮੀਟਰਾਂ ਦਾ ਵੀ ਇਹ ਜਿੱਦੇ ਇਹਨਾਂ ਦੇ ਹੱਥ 'ਚ ਆ ਗਿਆ ਸਾਰਾ ਕੰਮ ਵੀ ਸਾਰੇ ਮੀਟਰ ਲੱਗ ਗਏ, ਹੌਲੀ ਹੌਲੀ ਲਾਈ ਜਾ ਰਹੇ ਆ। ਅਸੀਂ ਭਾਵੇਂ ਵਿਰੋਧ ਕਰੀ ਜਾ ਰਹੇ ਆ, ਪਰ ਸਰਕਾਰ ਵੱਲੋਂ ਜਿਹੜੇ ਮੀਟਰ ਦੂਜੇ ਬਿਲਕੁਲ ਬੰਦ ਕੀਤੇ, ਸਮਾਰਟ ਮੀਟਰਾਂ ਤੋਂ ਬਿਨਾਂ ਸਾਰੇ ਮੀਟਰ ਹੀ ਉਹੀ ਲੱਗ ਰਹੇ ਆ। ਤੇ ਜਿੱਦੇ ਸਾਰੇ ਮੀਟਰ ਲੱਗ ਗਏ ਇਹਨਾਂ ਨੇ ਆਪਦੇ ਹੱਥ 'ਚ ਲੈ ਲੈਣਾ, ਜਿਵੇਂ ਆਪਣੇ ਮੋਬਾਈਲ 'ਚ ਪੈਸੇ ਪਾਏ ਆ ਉਹਦੇ ਵਿੱਚ ਸਿਮ ਵੀ ਆ, ਸਾਰਾ ਕੁਛ ਹੈ। ਤੇ ਉਹ ਇਸ ਮਤਲਬ ਵੀ ਕਦੇ ਵੀ ਇਹ ਇਹਦਾ ਨਿੱਜੀਕਰਨ ਕੀਤਾ ਜਾ ਰਿਹਾ। ਜਿਹੜਾ ਆਪਾਂ ਹੁਣ ਜਿਹੜੇ ਛੇ ਸੌ ਯੂਨਿਟ ਜਾਂ ਕੋਈ ਸ਼ਡਿਊਲ ਕਾਸਟਾਂ ਨੂੰ ਦੋ ਸੌ ਯੂਨਿਟ ਪਹਿਲਾਂ ਮਿਲਦੀ, ਹੁਣ ਸਾਰਿਆਂ ਨੂੰ ਛੇ ਸੌ ਕਰਤੀ ਆ। ਉਹ ਕਿਸੇ ਨੂੰ ਮੁੜ ਕੇ ਮਿਲਣੀ ਨਹੀਂ, ਜਿਹੜਾ ਪੈਸੇ ਪਵਾ ਲਊਗਾ ਉਹਦੀ ਚੱਲ ਪਊ ਆਪਣੇ। ਜੇ ਸ਼ਾਮ ਨੂੰ ਪੈਸੇ ਮੁੱਕ ਗਏ, ਰਾਤ ਨੂੰ ਆਪਾਂ ਨੂੰ ਹਨੇਰੇ 'ਚ ਜਿਹੜਾ ਉਹ ਬੈਠਣਾ ਪਊ।
ਤੁਸੀਂ ਮੀਟਰ ਮੀਟਰਾਂ ਦੀ ਗੱਲ ਕੀਤੀ ਚਿੱਪ ਵਾਲਿਆਂ ਦੀ, ਪਰ ਹੁਣ ਘਰਾਂ ਦੇ ਵਿੱਚ ਲੱਗੇ ਜਾ ਰਹੇ ਆ। ਪਹਿਲਾਂ ਕਿਸਾਨ ਜਥੇਬੰਦੀਆਂ ਸੁੱਤੀਆਂ ਪਈਆਂ ਸੀ ਕਿ ਪਹਿਲਾਂ ਕਿਉਂ ਨਹੀਂ ਵਿਰੋਧ ਕੀਤਾ ਜਦੋਂ ਘਰਾਂ ਦੇ ਵਿੱਚ ਲੱਗ ਰਹੇ ਸੀ? ਹੁਣ ਤਾਂ ਅੱਧੋ ਜ਼ਿਆਦਾ ਮੀਟਰ ਆ ਜਿਹੜੇ ਘਰਾਂ ਦੇ ਵਿੱਚ ਚਿੱਪਾਂ ਵਾਲੇ ਲੱਗ ਚੁੱਕੇ ਆ।
ਵਿਰੋਧ ਬਹੁਤ ਕਿ ਹੋਇਆ, ਪਰ ਅਸੀਂ ਮਤਲਬ ਵੀ ਸਾਡਾ ਜੋ ਕਿਵੇਂ ਵੀ ਸਮਝ ਲਓ ਵੀ ਕਾਮਯਾਬ ਅਸੀਂ ਨਹੀਂ ਹੋ ਸਕੇ। ਹੁਣ ਸਾਡਾ ਵਿਰੋਧ ਫੇਰ ਜਾਰੀ ਆ। ਜਿਵੇਂ ਅਸੀਂ ਸਾਡੇ ਪਿੱਛੇ ਇਹਨਾਂ ਨੇ ਜਿਹੜੇ ਕਾਲੇ ਕਾਨੂੰਨ ਜਿਹੜੇ ਲਿਆਂਦੇ ਆ ਜਾਂ ਖੇਤੀ ਕਾਨੂੰਨ ਲੈ ਕੇ ਆਏ ਸੀਗੇ, ਉਹ ਵਾਪਸ ਭਾਵੇਂ ਲੈ ਲਏ, ਪਰ ਇਹ ਕਹਿੰਦੇ ਵੀ ਅਸੀਂ ਸਮਝਾ ਨਹੀਂ ਸਕੇ ਲੋਕਾਂ ਨੂੰ, ਉਹ ਅਜੇ ਵੀ ਜਿਉਂਦੀ ਤਰ੍ਹਾਂ ਉਵੇਂ ਹੀ ਹੈ। ਤੇ ਉਹਦੇ ਤੇ ਵੀ ਸਾਡੀ ਲੜਾਈ, ਅਸੀਂ ਥਾਂ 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 ਤੇ ਧਰਨੇ ਸਾਡੇ ਲੱਗ ਰਹੇ ਆ, ਜਿਵੇਂ ਸ਼ੰਭੂ ਤੇ ਲੱਗੇ ਸਾਡੇ, ਚਲੋ ਦੂਸਰੀ ਭਾਵੇਂ ਭਾਵੇਂ ਜਥੇਬੰਦੀਆਂ ਉਹ ਲਾਈ ਬੈਠੇ ਆ, ਅਸੀਂ ਵੀ ਧਰਨੇ ਲਾ ਰਹੇ ਆ।
ਤੇ ਇਸ ਕਰਕੇ ਵੀ ਉਹ ਸਰਕਾਰ ਮਤਲਬ ਵੀ ਇਹ ਮੰਨਣ ਵਾਸਤੇ ਤਿਆਰ ਨਹੀਂ। ਇਹ ਤਾਂ ਜਿੰਨਾ ਅਸੀਂ ਮਤਲਬ ਇਕੱਠੇ ਹੋਵਾਂਗੇ ਤਾਂ ਹੀ ਅਸੀਂ ਜਿਹੜਾ ਇਹਨੂੰ ਵਾਪਸ
ਕਿਵੇਂ ਲੱਗਦਾ ਤੁਹਾਨੂੰ, ਉਹ ਮੀਟਰ ਆ ਜਿਹੜੇ ਪੱਟੇ ਜਾਣਗੇ ਚਿੱਪ ਵਾਲੇ ਕਿਸਾਨ ਜਥੇਬੰਦੀਆਂ ਦੇ ਵਿਰੋਧ ਕਰ?
ਇਹ ਕਿਸਾਨਾਂ ਦੇ ਜ਼ੋਰ ਨਾਲ ਹੀ ਹੈ। ਜੇ ਅਸੀਂ ਜ਼ੋਰ ਲਾ ਕੇ, ਬਸ ਜਥੇਬੰਦੀਆਂ ਜ਼ੋਰ ਲਾ ਕੇ ਸਾਰਾ ਕਰਨਗੀਆਂ, ਅਸੀਂ ਉਹਨਾਂ ਨੂੰ ਪਟਾਈਏ। ਤੇ ਨੰਬਰ ਇੱਕ ਇਹ ਵੀ ਹੈ ਵੀ ਸਾਡੀ ਸੂਬੇ ਦੇ ਆਗੂ ਸਾਡੇ ਦਰਸ਼ਨਪਾਲ ਨਾਲ ਵੀ ਗੱਲ ਹੋਈ ਸੀਗੀ। ਮੈਂ ਕਿਹਾ ਵੀ ਮੀਟਰ ਜਿਹੜਾ ਆਪਾਂ ਨਹੀਂ ਲਾਉਣ ਦਿੰਦੇ, ਲਾਉਣ ਤਾਂ ਆਪਾਂ ਨਹੀਂ ਦਿੰਦੇ, ਤੇ ਉਹ ਜਿਹੜਾ ਮਹਿਕਮਾ ਉਹਨਾਂ ਨੂੰ ਐਵਰੇਜ ਪਾਉਣ ਲੱਗ ਪੈਂਦਾ। ਉਹ ਵੈਸੇ ਤਾਂ ਉਹਦਾ ਛੇ ਸੌ ਯੂਨਿਟ ਦੇ ਵਿੱਚ ਉਹਨੂੰ ਬਿੱਲ ਨਹੀਂ ਆਉਣਾ ਚਾਹੀਦਾ, ਉਹ ਫਿਰ ਜਿਹੜਾ ਨਾ ਐਵਰੇਜ ਪਾਉਣੀ ਸ਼ੁਰੂ ਕਰ ਦਿੰਦੇ ਆ। ਮੈਂ ਕਿਹਾ ਵੀ ਆਪਾਂ ਇਹ ਸਮੁੱਚੇ ਤੌਰ ਤੇ ਬੰਦ ਹੀ ਕਰੋ, ਵੀ ਅਸੀਂ ਫਿਰ ਬਿੱਲ ਹੀ ਨਹੀਂ ਦੇਣੇ, ਜੋ ਮਰਜ਼ੀ ਕਰ ਲਓ। ਵੀ ਜੇ ਅਸੀਂ ਬਿੱਲ ਨੂੰ ਬੰਦ ਕਰਾਂਗੇ ਨਾ, ਵੀ ਬਿੱਲ ਅਸੀਂ ਦੇਣਾ ਹੀ ਨਹੀਂ, ਜੋ ਮਰਜ਼ੀ ਕਰੋ, ਜੇ ਜਿਹਦਾ ਮੀਟਰ ਨਹੀਂ ਲੱਗਾ, ਅਸੀਂ ਇਹਦੇ ਤੇ ਜ਼ੋਰ ਦੇਵਾਂਗੇ ਤਾਂ ਜਾ ਕੇ ਅਸੀਂ ਕਾਮਯਾਬ ਹੋਵਾਂਗੇ।